ਸਪਲੀਮੈਂਟਰੀ ਚਲਾਨ ਪੇਸ਼ ਹੋਇਆ ਹੈ। ਜਲੰਧਰ E D ਨੇ ਜੰਗਲਾਤ ਮਹਿਕਮੇ ਘੁਟਾਲੇ ਦੇ ਸੰਬੰਧੀ ਇਹ ਚਲਾਨ ਪੇਸ਼ ਕੀਤਾ ਹੈ। ਸਪਲੀਮੈਂਟਰੀ ਚਲਾਨ ਦੇ ਵਿੱਚ ਸਾਧੂ ਸਿੰਘ ਧਰਮਸੋਤ ਦੇ ਦੋਨੋਂ ਬੇਟਿਆਂ ਦੇ ਨਾਮ ਵੀ ਨਾਮਜ਼ਦ ਨੇ। ਉਹਨਾਂ ਤੋਂ ਇਲਾਵਾ ਦੋ ਹੋਰ ਅਫਸਰਾਂ ਦੇ ਨਾਮ ਵੀ ਸ਼ਾਮਿਲ ਨੇ। ਮੰਤਰੀ ਧਰਮਸੋਤ ਦੇ ਬੇਟੇ ਗੁਰਪ੍ਰੀਤ ਅਤੇ ਹਰਪ੍ਰੀਤ ਤੋਂ ਇਲਾਵਾ ਬਲਾਕ ਫੋਰੈਸਟ ਆਫੀਸਰ ਮਹਿੰਦਰਪਾਲ ਅਤੇ ਰੇਂਜ ਫੋਰੈਸਟ ਆਫੀਸਰ ਸੁਖਵਿੰਦਰ ਵੀ ਨਾਮਜ਼ਦ ਕੀਤੇ ਗਏ ਨੇ। ਮੰਤਰੀ ਧਰਮਸੋਤ ਤੇ ਇੱਕ ਦਸ਼ਮਲਵ ਸੱਤ ਸੱਤ ਕਰੋੜ ਦਾ ਹੇਰਫੇਰ ਕਰਨ, ਬਦਲੀਆਂ ਕਰਵਾਉਣ, ਐਨਓਸੀ ਦੇਣ ਅਤੇ ਹੋਰ ਕੰਮਾਂ ਸੰਬੰਧੀ ਇਲਜ਼ਾਮ ਨੇ। ਤਾਂ ਜੰਗਲਾਤ ਘੁਟਾਲੇ ਮਾਮਲੇ ਦੇ ਵਿੱਚ ਜਲੰਧਰ E D ਦੇ ਵੱਲੋਂ ਸਪਲੀਮੈਂਟਰੀ ਚਲਾਨ ਪੇਸ਼ ਹੋਇਆ ਹੈ। ਸਾਧੂ ਸਿੰਘ ਧਰਮਸੋਤ ਸਮੇਤ ਚਾਰ ਲੋਕਾਂ ਤੇ ਇਹ ਸਪਲੀਮੈਂਟਰੀ ਚਲਾਨ ਪੇਸ਼ ਹੋਇਆ ਹੈ, ਜਿਸ ਵਿੱਚ ਦੋ ਅਫਸਰਾਂ ਸਮੇਤ ਧਰਮਸੋਤ ਦੇ ਦੋਨੋਂ ਬੇਟੇ ਵੀ ਸ਼ਾਮਿਲ ਨੇ। ਜਾਣਕਾਰੀ ਸਾਂਝੀ ਕਰ ਦਈਏ ਕਿ ਸਾਧੂ ਸਿੰਘ ਧਰਮਸੋਤ ਤੇ ਪਹਿਲਾਂ ਤੋਂ ਜੰਗਲਾਤ ਘੁਟਾਲੇ ਦੇ ਸਬੰਧ ਵਿੱਚ ਇੱਕ ਮਾਮਲਾ ਚੱਲ ਰਿਹਾ ਹੈ। ਇਹਨਾਂ ਤੇ ਇਲਜ਼ਾਮ ਨੇ ਕਿ ਇਹਨਾਂ ਨੇ ਵੱਡੇ ਪੱਧਰ ਤੇ ਫੰਡਾਂ ਦੀ ਹੇਰਫੇਰ ਕੀਤੀ ਹੈ। ਇਸ ਮਾਮਲੇ ਦੇ ਵਿੱਚ ਉਹਨਾਂ ਦੇ ਦੋਨਾਂ ਬੇਟਿਆਂ ਦਾ ਨਾਮ ਸਿੱਧੇ ਰੂਪ ਦੇ ਵਿੱਚ ਆਉਣਾ ਇਹ ਇਸ਼ਾਰਾ ਕਰਦਾ ਹੈ ਕਿ ਈਡੀ ਦੇ ਹੱਥ ਕੋਈ ਠੋਸ ਸਬੂਤ ਲੱਗਿਆ। ਹੁਣ ਫਰਦਰ ਇਨਵੈਸਟੀਗੇਸ਼ਨ ਚੱਲਦੀ ਪਈ ਹੈ। ਇਹ ਤਾਂ ਲਗਭਗ ਤੈਅ ਹੈ ਕਿ ਇਹਨਾਂ ਅਫਸਰਾਂ ਤੇ ਵੱਡੀ ਗਾਜ ਡਿੱਗੇਗੀ। ਕੋਰਟ ਦੇ ਅੰਦਰ ਕੀ ਦਲੀਲਾਂ ਪੇਸ਼ ਹੁੰਦੀਆਂ ਨੇ, ਕੀ ਫੈਸਲਾ ਆਉਂਦਾ ਹੈ, ਇਹ ਤਾਂ ਆਉਣ ਵਾਲਾ ਵਕਤ ਹੀ ਤੈਅ ਕਰੇਗਾ।